Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ED ਦੇ ਵੱਲੋਂ ਸਾਬਕਾ IAS Mohinder Singh ਦੇ chandigarh ਰਿਹਾਇਸ਼ ਤੇ Raid ਕੀਤੀ ਗਈ ਔਰ ਇਸ Raid ਦੌਰਾਨ ਉਹਨਾਂ ਦੇ ਘਰ ਚੋਂ 12 ਕਰੋੜ ਦੇ ਹੀਰੇ ਔਰ 7 ਕਰੋੜ ਰੁਪਏ ਦੇ ਕਰੀਬ ਸੋਨਾ ਬਰਾਮਦ ਹੋਇਆ ਔਰ ਕੈਸ਼ ਵੀ ਬਰਾਮਦ ਹੋਇਆ ਦੱਸਿਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਆ ਜਿਹੜਾ ਉਹਨਾਂ ਦੇ ਘਰ ਦੇ ਵਿੱਚੋਂ ਹੀਰੇ, ਸੋਨੇ ਤੇ ਕੈਸ਼ ਬਰਾਮਦ ਹੋਇਆ ਹੈ। ਇਹ ਕਿਸ ਮਾਮਲੇ ਦੇ ਵਿੱਚ ਜਿਹੜੀ ਹੈ ED ਨੇ ਛਾਪੇਮਾਰੀ ਕੀਤੀ ਹੈ, ਇਸ ਦੇ ਬਾਰੇ ਵਿਸਤਾਰ ਚ ਜਾਣਕਾਰੀ ਦੇਵਾਂਗੇ। ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਪੂਰੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹੀਰੇ ਜਿਹੜੇ ਨੇ, ਹੀਰਿਆਂ ਦਾ ਭੰਡਾਰ ਕਹਿ ਸਕਦੇ ਆ ਬਰਾਮਦ ਹੋਇਆ। 12 ਕਰੋੜ ਰੁਪਏ ਦੇ ਹੀਰੇ ਔਰ ਸੋਨਾ ਬਰਾਮਦ ਹੋਇਆ, ਨਾਲ ਦੇ ਨਾਲ ਕੈਸ਼ ਵੀ 1 ਕਰੋੜ ਰੁਪਏ ਦਾ ਦੱਸਿਆ ਜਾ ਰਿਹਾ ਹੈ। ਤਾਂ ਇਹ ਦੱਸਦੇ ਚੱਲਦੇ ਆ, ਨੋਇਡਾ ਅਥਾਰਟੀ ਦੇ ਸਾਬਕਾ CEO ਰਹੇ ਨੇ ਮੋਹਿੰਦਰ ਸਿੰਘ ਔਰ ਨੋਇਡਾ ਦੇ ਵਿੱਚ ਇੱਕ ਲੋਟਸ 300 ਪ੍ਰੋਜੈਕਟ ਦੇ ਘਪਲੇ ਦੇ ਇਲਜ਼ਾਮ ਮੋਹਿੰਦਰ ਸਿੰਘ ਤੇ ਨੇ, ਘਪਲੇ ਦੇ ਇਲਜ਼ਾਮ ਮੋਹਿੰਦਰ ਸਿੰਘ ਤੇ ਨੇ। ਮੋਹਿੰਦਰ ਸਿੰਘ ਦੀ ਤਸਵੀਰ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਔਰ ED ਦੇ ਵੱਲੋਂ ਦਿੱਲੀ, ਮਥੁਰਾ, ਨੋਇਡਾ ਤੇ chandigarh ਦੇ ਵਿੱਚ ਇਸ ਮਾਮਲੇ 'ਚ Raid ਕੀਤੀ ਗਈ। 2018 ਦੇ ਵਿੱਚ ਇਹ ਮਾਮਲਾ ਜਾਗਰੂਕ ਹੋਇਆ ਜਦੋਂ ਤਿੰਨ ਡਾਇਰੈਕਟਰ ਆਪਰੇਸ਼ਨ ਲੋਟਸ 300 ਪ੍ਰੋਜੈਕਟ ਦੇ ਵਿੱਚ ਗ੍ਰਿਫਤਾਰ ਹੋਏ ਸੀ। ਤਾਂ ਹੁਣ ਮੋਹਿੰਦਰ ਸਿੰਘ ਵੀ ਇਸ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਵੀ ਤੁਹਾਨੂੰ ਅਸੀਂ rozana spokesman ਤੋਂ ਦਿਖਾ ਰਹੇ ਹਾਂ। ਲੋਟਸ 300 ਪ੍ਰੋਜੈਕਟ 'ਚ ਘਪਲਾ ਕਰਨ ਦੇ ਇਲਜ਼ਾਮ ਨੇ, 300 ਕਰੋੜ ਰੁਪਏ ਦੇ ਘਪਲਾ ਕਰਨ ਦੇ ਇਲਜ਼ਾਮ ਵੱਖ-ਵੱਖ ਜਿਹੜੇ ਇਸ ਪ੍ਰੋਜੈਕਟ ਦੇ ਨਾਲ ਜੁੜੇ ਹੋਏ ਲੋਕਾਂ ਤੇ ਲੱਗੇ ਨੇ, ਜਿਨ੍ਹਾਂ ਦੇ ਵਿੱਚ IAS, ਸਾਬਕਾ IAS ਨੇ ਮੋਹਿੰਦਰ ਸਿੰਘ। ਇਹਨਾਂ ਦੀ chandigarh ਦੇ ਵਿੱਚ ਰਿਹਾਇਸ਼ ਹੈ ਔਰ chandigarh ਰਿਹਾਇਸ਼ ਦੇ ਵਿੱਚ ਇਹਨਾਂ ਤੇ Raid ਕੀਤੀ ਗਈ, ਘਰ ਤੇ Raid ਕੀਤੀ ਗਈ, ਜਿਸ ਦਰਮਿਆਨ ਇਹ ਜ਼ਖੀਰਾ ਹੀਰਿਆਂ ਦਾ ਔਰ ਸੋਨਾ ਬਰਾਮਦ ਹੋਇਆ, 1 ਕਰੋੜ ਰੁਪਏ ਬਰਾਮਦ ਹੋਇਆ। ਹੁਣ ED ਜਿਹੜੀ ਹੈ ਲਗਾਤਾਰ ਇਸ ਮਾਮਲੇ ਦੇ ਵਿੱਚ ਰਫ਼ਤਾਰ ਫੜਦੀ ਨਜ਼ਰ ਆ ਰਹੀ ਹੈ। ਹਾਲਾਂਕਿ ਇਹ ਮਾਮਲਾ 2018 ਦੇ ਵਿੱਚ ਵੀ ਸਾਹਮਣੇ ਆ ਗਿਆ ਸੀ, ਪਰ ਹੁਣ ਜਿਹੜਾ ਇਸ ਤੇ ਗ੍ਰਿਫਤਾਰੀਆਂ ਹੋ ਰਹੀਆਂ ਨੇ। ਹੋਮ ਬਾਇਰਸ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਧੋਖਾਧੜੀ ਸਾਡੇ ਨਾਲ ਹੋਈ ਹੈ। ਲਗਭਗ 191 ਕਰੋੜ ਰੁਪਏ ਦੀ ਰਕਮ 3C company ਦੀ ਸਬਸਿਡੀ ਕੰਪਨੀ 'ਚ ਟ੍ਰਾਂਸਫਰ ਕੀਤੀ ਗਈ, ਜਿੰਦਾ ਕਨੈਕਸ਼ਨ ਕੋਈ ਲੈਣਾ ਦੇਣਾ ਜਿਹੜਾ ਕੰਸਟਰਕਸ਼ਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਤਾਂ ਹੁਣ ਲੋਟਸ 300 ਪ੍ਰੋਜੈਕਟ ਦੇ ਤਹਿਤ ਕਾਰਵਾਈ ਜਿਹੜੀ ਕੀਤੀ ਗਈ ਹੈ, 300 ਕਰੋੜ ਦਾ ਘੁਟਾਲਾ ਦੱਸਿਆ ਜਾ ਰਿਹਾ ਹੈ। ਮਨੀ ਲਾਂਡਰਿੰਗ ਦਾ ਮਾਮਲਾ ED ਨੇ ਇਸ ਮਾਮਲੇ 'ਚ ਦਰਜ ਕੀਤਾ ਸੀ ਔਰ chandigarh ਸਥਿਤ ਕੋਠੀ 'ਚ ਜਿਹੜਾ ਹੁਣ ਸਾਬਕਾ IAS ਨੇ ਉਹਨਾਂ ਦੀ chandigarh ਕੋਠੀ 'ਚ ਰਿਹਾਇਸ਼ ਤੇ ਜਿਹੜੀ ਉਹਨਾਂ ਦੀ ਹੈ ਉੱਥੇ Raid ਕੀਤੀ। ਨੋਇਡਾ ਅਥਾਰਟੀ ਦੇ ਸਾਬਕਾ CEO ਰਹੇ ਨੇ ਮੋਹਿੰਦਰ ਸਿੰਘ। ਤਾਂ ਹੁਣ ਕਈ ਥਾਵਾਂ ਤੇ ਜਿਹੜੀ ਹੈ, ਦੇਸ਼ ਦੇ ਕਈ ਥਾਵਾਂ ਤੇ ਇਸ ਮਾਮਲੇ ਨੂੰ ਲੈ ਕੇ ਛਾਪੇਮਾਰੀ ਕੀਤੀ ਗਈ ਹੈ। ਹਾਲਾਂਕਿ ਦਿੱਲੀ ਮੇਰਠ ਦੇ ਵਿੱਚ ਕੀ ਬਰਾਮਦ ਹੋਇਆ, ਇਸ ਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ ਹੈ, ਪਰ ਇਹ Raid ਕਦੋਂ ਹੋਈ ਹੈ, ਇਸ ਦੇ ਬਾਰੇ ਵੀ ਫਿਲਹਾਲ ਕੋਈ ਖੁੱਲ੍ਹ ਕੇ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਪਰ ਜਿਸ ਤਰੀਕੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਹੀਰਿਆਂ ਦੇ ਸੋਨੇ ਨਾਲ ਕੈਸ਼ ਬਰਾਮਦ ਹੋਇਆ, ਇਹ ਆਪਣੇ ਆਪ 'ਚ ਹੈਰਾਨ ਕਰਦਾ ਕਿ ਕਿਸ ਤਰੀਕੇ ਦੇ ਨਾਲ ਘਪਲੇ ਕੀਤੇ ਗਏ, ਕਿ ਇਹਨਾਂ ਹੀਰੇ ਸੋਨਿਆਂ ਦੀ ਜਿਹੜੀ ਕਿਸ ਨੂੰ ਖਰੀਦਿਆ ਗਿਆ ਹੈ, ਕਿ ਇਹਨਾਂ ਨੇ ਆਪਣੀ ਆਮਦਨ ਤੋਂ ਵੱਧ ਇਹਨਾਂ ਹੀਰਿਆਂ ਜਵਾਹਰਾਤ ਨੂੰ ਕਿਵੇਂ ਖਰੀਦ ਲਿਆ, ਕੀ ਕਨੈਕਸ਼ਨ ਲੋਟਸ 300 ਦੇ ਨਾਲ ਜੁੜਦਾ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰ ਵੀ ਜਿਹੜੀ ਹੈ ਤੁਹਾਨੂੰ ਅਸੀਂ ਲਾਈਵ rozana spokesman ਤੇ ਦਿਖਾ ਰਹੇ ਹਾਂ।